ਸਕੂਲ ਸਿੱਖਿਆ ਵਿਭਾਗ ਪੰਜਾਬ ਵੱਲੋਂ ਸੀਨੀਅਰ ਸੈਕੰਡਰੀ ਸਕੂਲ ਖਾਲੜਾ ਲੜਕਿਆਂ ਵਿਖੇ 16 ਦਸੰਬਰ ਨੂੰ ਮਾਪੇ ਅਧਿਆਪਕ ਮਿਲਣੀ Mega PTM ਕਰਵਾਈ ਗਈ। ਆਪਣੇ ਬੱਚੇ ਦੀ ਸਮੁੱਚੀ ਕਾਰਗੁਜ਼ਾਰੀ ਦੇਖਣ ਲਈ ਸਕੂਲ ਵਿਖੇ ਵੱਖ-ਵੱਖ ਪਿੰਡਾਂ ਤੋਂ ਮਾਪੇ ਪਹੁੰਚੇ ਅਤੇ ਸਕੂਲ ਅਤੇ ਪੜ੍ਹਾਈ ਉੱਤੇ ਤਸੱਲੀ ਪ੍ਰਗਟ ਕੀਤੀ। ਇਸ ਮੌਕੇ ਤੇ ਅਧਿਆਪਕਾਂ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਇਸ ਮੌਕੇ ਦੀਆਂ ਸ਼ਾਨਦਾਰ ਤਸਵੀਰਾਂ।
ਕੁਛ ਉਹਦੇ ਨੰਬਰ ਸਹੀ ਹੁੰਦੇ ਨੇ ਤੇ ਦੂਜੇ ਥੋੜੇ ਨੰਬਰ ਘੱਟ ਜਾਂਦੇ ਆ ਤੇ ਇਹਦਾ ਇਹ ਕਿ ਥੋੜਾ ਇਹਦਾ ਸਰੀਰ ਵੀ ਥੋੜਾ ਭਾਰਾ ਹੈ, ਭੱਜਿਆ ਭੱਜਣ ਮਤਲਬ ਹੁਣ ਆਏ ਤੇ 2 ਸਾਲ ਮਿਹਨਤ ਦੇ ਆ ਪੜ੍ਹਾਈ ਵਾਲੇ ਬੰਨੇ। ਜ਼ਿਆਦਾਤਰ ਮਾਵਾਂ ਨੂੰ ਲੈ ਕੇ ਆਉਂਦੇ ਆ ਕਿ ਸਾਡਾ ਬਚਾਅ ਇਹਨਾਂ ਨੰਬਰ ਘੱਟ ਹੋਣਗੇ, ਫੇਲ ਹੋਣਗੇ, ਤੇ ਮਾਂ ਨੇ ਤੇ ਕਹਿਣਾ ਕੋਈ ਨਹੀਂ ਪੁੱਤ, ਨੰਬਰ ਘੱਟ ਆ ਗਏ, ਕੋਈ ਮਿਹਨਤ ਕਰ ਲਈ। ਐਰਕੀ ਉਹਨਾਂ ਨੂੰ ਜ਼ੋਰ ਲਾਇਆ ਕਿ ਐਰਕੀ ਯਾਤਰਾ ਆਪਣੇ ਜਿਹੜੇ ਤੁਹਾਡੇ ਫਾਦਰ ਸਾਹਿਬ ਨੇ, ਉਹਨਾਂ ਨੂੰ ਨਾਲ ਲੈ ਕੇ। ਛੁੱਟੀ ਵੇਖੋ, ਜੇ ਸਕੂਲ 'ਚ ਦਾਖਲਾ ਲੈ ਲਿਆ ਫਿਰ ਛੁੱਟੀ ਥੋੜੀ ਮਾਰੀ। ਮਤਲਬ ਆਪਾਂ ਨੂੰ ਕੋਈ ਮਤਲਬ ਆਪਾਂ ਮਤਲਬ ਨੌਕਰੀ ਕਰਨ ਲੱਗ ਪਏ।
ਖਾਲੜੇ ਪੜ੍ਹੇ ਹੁੰਦੇ ਤੇ ਖਾਲੜੇ ਕਿੰਨਾ ਕੁ ਇੱਥੇ ਪੜ੍ਹਦੇ?
ਸਰ, ਆਪਣੇ ਬਾਰੇ ਦੱਸਿਓ ਤੇ ਅੱਜ ਜੋ ਪੇਰੈਂਟਸ ਮੀਟਿੰਗ ਬਾਰੇ ਹੋ ਰਹੀ ਹੈ, ਉਹਦੇ ਬਾਰੇ ਦੱਸਿਓ।
ਹਾਂਜੀ, ਮੈਂ ਹਰਜੀਤ ਸਿੰਘ, ਇੰਚਾਰਜ ਸਰਕਾਰੀ ਸੀਨੀਅਰ ਸਕੂਲ ਲੜਕੇ ਖਾਲੜਾ। ਜੋ ਸਾਡੇ ਸਿੱਖਿਆ ਵਿਭਾਗ ਦਾ ਹੁਕਮ ਆ ਕਿ 16 ਦਸੰਬਰ 2023 ਨੂੰ ਇਹ ਸਾਰੇ ਪੰਜਾਬ ਦੇ ਵਿੱਚ Mega PTM ਕੀਤੀ ਜਾ ਰਹੀ ਹੈ।
ਇਹਦੇ ਮੁੱਖ ਤਿੰਨ ਉਦੇਸ਼ ਨੇ। ਇੱਕ ਤਾਂ ਹੈਗਾ ਕਿ ਜੋ ਬੱਚੇ ਸਕੂਲ 'ਚ ਪੜ੍ਹਾਈ ਕਰਦੇ ਪਏ, ਉਹਦੇ ਬਾਰੇ ਮਾਪਿਆਂ ਨਾਲ ਗੱਲਬਾਤ ਕੀਤੀ ਜਾਵੇ, ਬੱਚਿਆਂ ਦੀ ਕਾਰਗੁਜ਼ਾਰੀ ਬਾਰੇ ਦੱਸਿਆ ਜਾਵੇ ਬੱਚਿਆਂ ਮਾਪਿਆਂ ਨੂੰ। ਉਸ ਦੇ ਨਾਲ ਹੀ ਸਾਡਾ ਇੱਕ ਮਿਸ਼ਨ ਚੱਲਦਾ ਪਿਆ ਹੈ, ਮਿਸ਼ਨ ਸਮਰੱਥ। ਉਹ ਬੜਾ ਅਹਿਮ ਹੈਗਾ ਹੈ, ਕਿਉਂਕਿ ਜਦੋਂ ਪਿੱਛੇ ਕੋਵਿਡ ਸੀ, ਉਹ 'ਚ ਬੱਚਿਆਂ ਦੀ ਪੜ੍ਹਾਈ ਜਿਹੜੀ ਸੀ ਉਹ ਥੋੜ੍ਹੀ ਘੱਟ ਰਹਿ ਗਈ ਸੀ। ਉਸ ਗੈਪ ਨੂੰ ਫਿਲ ਕਰਨ ਵਾਸਤੇ ਮਿਸ਼ਨ ਸਮਰੱਥ ਚਲਾ ਰਿਹਾ ਸੀ। ਔਰ ਉਸ ਤੋਂ ਬਾਅਦ ਪਿਛਲੇ ਸਾਲ ਤਾਂ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਇੱਕ ਮਿਸ਼ਨ ਸ਼ੁਰੂ ਕੀਤਾ ਹੈ, ਮਿਸ਼ਨ 100% ਗਿਵ your best, ਕਿ ਸਾਰੇ ਬੱਚੇ ਜਿਹੜੇ ਆ ਉਹ ਆਪਣਾ ਪੂਰਾ ਜ਼ੋਰ ਲਾਉਣ, ਸਾਰਾ ਸਟਾਫ ਵੀ ਆਪਣੀ ਪੂਰੀ ਮਿਹਨਤ ਕਰਾਵੇ, ਤਾਂ ਕਿਹੜਾ ਬੱਚੇ ਜਿਹੜੇ 100% ਹੀ ਪਾਸ ਹੋਣ। ਪਹਿਲਾਂ ਕੀ ਹੁੰਦਾ ਸੀ ਕਿ ਬੱਚੇ ਫੇਲ ਹੋ ਜਾਂਦੇ ਸੀ। ਬੋਰਡ ਦੀਆਂ ਕਲਾਸਾਂ 8ਵੀਂ, 10ਵੀਂ, 12ਵੀਂ ਵਾਸਤੇ ਗਿਵ your best mission 100% ਚੱਲਦਾ ਪਿਆ ਹੈ। ਇਹ ਤਿੰਨ ਜਿਹੜੇ ਮੁੱਖ ਉਦੇਸ਼ ਹੈਗੇ ਨੇ, ਗਿਵ your best 100%, mission ਸਮਰੱਥ ਅਤੇ ਜੋ ਬੱਚਿਆਂ ਦੀ ਜਿਹੜੀ ਟੈਸਟਾਂ ਵਿੱਚ ਰਿਪੋਰਟ ਆ, ਉਹਨੂੰ ਸ਼ੇਅਰ ਕਰਨ ਵਾਸਤੇ ਮਾਪਿਆਂ ਦੇ ਨਾਲ ਇਹ ਅੱਜ ਅਸੀਂ ਮਿਲਣੀ ਕਰ ਰਹੇ ਹਾਂ। ਔਰ ਜੋ ਇਸ ਸਰਕਾਰ ਦਾ ਸਾਨੂੰ ਹੁਕਮ ਹੋਇਆ ਹੈ, ਉਹਦੇ ਤਹਿਤ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਕੇ ਆਪਣੀ ਸਾਰੀ ਟੀਮ ਜਿਹੜੀ ਸਾਡੀ ਲੱਗੀ ਹੋਈ ਟੀਚਰਾਂ ਦੀ, ਔਰ ਤੁਹਾਡੇ ਸਾਹਮਣੇ ਸਾਰਾ ਮਾਹੌਲ ਹੈਗਾ, ਇਹ ਮਾਪੇ ਆ ਰਹੇ ਨੇ, ਬੜਾ ਖੁਸ਼ਗਵਾਰ ਮਾਹੌਲ ਦੇ ਵਿੱਚ ਗੱਲਬਾਤ ਹੋ ਰਹੀ ਆ। ਔਰ ਸਾਨੂੰ ਇਹ ਗੱਲ ਦੀ ਖੁਸ਼ੀ ਹੈ ਕਿ ਮਾਪੇ ਸਾਨੂੰ ਸਹਿਯੋਗ ਕਰਦੇ ਪਏ ਨੇ, ਉਹ ਆਪਣੇ ਕੀਮਤੀ ਸਮੇਂ 'ਚੋਂ ਟਾਈਮ ਕੱਢ ਕੇ ਬੱਚਿਆਂ ਪਿੱਛੇ ਆ ਰਹੇ ਨੇ। ਔਰ ਇਸ ਜੋ ਮੀਟਿੰਗ ਹੋ ਰਹੀ ਆ, ਆਉਣ ਵਾਲੇ ਹੈ ਨਾ ਥੋੜ੍ਹੇ ਦਿਨਾਂ ਤੱਕ ਇਹਦਾ ਹੋਰ ਵੀ ਰਿਜ਼ਲਟ ਵਧੀਆ ਮਿਲੇਗਾ ਸਾਨੂੰ, ਯਾਨੀ ਕਿ ਜਦੋਂ ਜਨਵਰੀ 'ਚ ਕਲਾਸਾਂ ਦੁਬਾਰਾ ਲੱਗਣਗੀਆਂ, ਯਾਨੀ ਕਿ ਉਸ ਸਮੇਂ ਸਾਨੂੰ ਇਹ ਜਿਹੜਾ ਇਹ ptm ਦਾ ਜਿਹੜਾ ਹੈਗਾ, ਉਹਦਾ ਸਾਨੂੰ ਰਿਜ਼ਲਟ ਮਿਲਣ ਵਾਲਾ ਜੀ। ਮੈਂ ਸਰਕਾਰ ਦਾ ਧੰਨਵਾਦੀ ਹਾਂ, ਸਾਡੇ ਮਾਪਿਆਂ ਦਾ ਧੰਨਵਾਦੀ ਹਾਂ ਅਤੇ ਸਾਡੇ ਚੇਅਰਮੈਨ ਸਾਹਿਬ ਹੈਗੇ ਨੇ ਸਕੂਲ ਮੈਨੇਜਮੈਂਟ ਕਮੇਟੀ ਦੇ, ਇਹ ਵੀ ਉਚੇਚੇ ਤੌਰ 'ਤੇ ਪਹੁੰਚੇ, ਯਾਨੀ ਕਿ ਮੈਂ ਸਰ ਦਾ ਬਹੁਤ ਬਹੁਤ ਰਿਣੀ ਹਾਂ। Thank you, ਧੰਨਵਾਦ, ਸਤਿ ਸ਼੍ਰੀ ਅਕਾਲ।
ਇਸ ਤੋਂ ਇਲਾਵਾ ਸਰਕਾਰ ਤੋਂ ਤੁਹਾਡੇ ਕੋਈ ਮੰਗ ਹੋਵੇ, ਸਕੂਲ ਦੇ ਵਿੱਚ ਕੋਈ ਰਿਕੁਆਇਰਮੈਂਟ ਹੋਵੇ, ਜਿਹੜੀ ਚੀਜ਼ ਚਾਹੀਦੀ ਹੋਵੇ, ਕੋਈ ਟੀਚਰਾਂ ਦੀ ਘਾਟ ਜਾਂ ਕੋਈ ਹੋਰ ਕੋਈ ਕਮੀਆਂ ਪੇਸ਼ੀਆਂ ਹੋਣ ਜੋ ਸਰਕਾਰ ਨੂੰ ਦੱਸਣਾ ਚਾਹੁੰਦੇ ਜੀ?
ਵੇਖੋ ਜੀ, ਜੋ ਵੀ ਅਸੀਂ ਇੱਥੇ ਕਰ ਰਹੇ ਹਾਂ, ਸਾਡਾ ਸਾਰਾ ਡਾਟਾ ਪੰਜਾਬ ਸਰਕਾਰ ਕੋਲ ਹੁੰਦਾ ਪਹਿਲਾਂ ਆਲਰੇਡੀ, ਸਾਰੀ ਸਰਕਾਰ ਨੂੰ ਪਤਾ, ਸਾਡੇ ਅਫਸਰਾਂ ਨੂੰ ਪਤਾ ਹੁੰਦਾ ਹੈ। ਤੋ ਸਭ ਉਹ ਜਿੰਨੇ ਜੋਗੇ ਦੀ ਬੈਸਟ ਕਰ ਰਹੇ ਆ ਜੀ, ਮਤਲਬ ਕਿਸੇ ਵੀ ਪੱਖੋਂ ਕਮੀ ਪੇਸ਼ੀ ਨਹੀਂ ਆ। ਜਿਹੜੇ ਸਾਡੇ ਸਿੱਖਿਆ ਮੰਤਰੀ ਜੀ ਹੈਗੇ ਨੇ, ਉਹ ਆਪਣੇ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਜਾਣੀ ਕਿ ਪੂਰੀ 24 ਆਵਰ ਇਸ ਕੰਮ 'ਤੇ ਲੱਗੇ ਹੋਏ ਨੇ ਕਿ ਅਸੀਂ ਜਿਹੜਾ ਇਹ ਦਿੱਲੀ ਦੇ ਤੌਰ ਜਿਵੇਂ ਦਿੱਲੀ ਮਾਡਲ ਹੈ ਨਾ, ਉਸ ਦਿੱਲੀ ਮਾਡਲ ਨੂੰ ਅਪਣਾ ਕੇ ਯਾਨੀ ਕਿ ਪੰਜਾਬ ਦੇ ਵਿੱਚ ਸਿੱਖਿਆ ਸੁਧਾਰ ਕੀਤਾ ਜਾਵੇ। ਬਾਕੀ ਤੁਹਾਡੇ ਸਾਹਮਣੇ ਸੁਧਾਰ ਹੋ ਰਿਹਾ ਜੀ, ਡੇ ਬਾਏ ਡੇ ਬਹੁਤ ਹੋ ਰਿਹਾ ਜੀ।
ਜਿਹੜੇ ਮਾਤਾ ਪਿਤਾ ਆ ਰਹੇ ਨੇ ਬੱਚਿਆਂ ਦੇ, ਉਹਨਾਂ ਦਾ ਕੀ ਰਿਸਪੌਂਸ ਆ? ਤੁਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਜੇ?
ਉਹਨਾਂ ਦੇ ਵੇਖੋ ਜੀ, ਉਹ ਵੇਖੋ ਪਹਿਲਾਂ ਇੱਦਾਂ ਦੇ ਟ੍ਰੈਂਡ ਹੁੰਦੇ ਹੀ ਨਹੀਂ ਸੀ, ਹੁਣ ਆ ਰਹੇ ਮਾਪੇ ਯਾਨੀ ਕਿ, ਤਾਂ ਉਹਨਾਂ ਨੂੰ ਅੱਛਾ ਲੱਗ ਰਿਹਾ। ਉਹ ਕਹਿੰਦੇ ਸਾਨੂੰ ਕੁਝ ਗੱਲਾਂ ਬੱਚਿਆਂ ਦੀਆਂ ਨਹੀਂ ਸੀ ਪਤਾ, ਯਾਨੀ ਕਿ ਹੈ ਨਾ ਵੀ ਸਾਡਾ ਬੱਚਾ ਕਿਹੜੇ ਵਿਸ਼ੇ 'ਚ ਕਮਜ਼ੋਰ ਆ, ਕਿ 'ਚ ਉਹ ਚੰਗਾ ਕਰਦਾ ਪਿਆ ਹੈ। ਅਤੇ ਜਦੋਂ ਹੁਣ ਟੀਚਰ ਸਾਡੇ ਦੱਸਦੇ ਪਏ ਉਹਨਾਂ ਨੂੰ, ਤਾਂ ਉਹ ਕਹਿੰਦੇ ਅਸੀਂ ਹੋਰ ਮਿਹਨਤ ਕਰਾਵਾਂਗੇ। ਨਾਲ ਸਾਨੂੰ ਉਹਦੇ ਨਾਲ ਕੀ ਹੁੰਦਾ, ਸਾਨੂੰ ਬੱਚਾ ਕਰਕੇ ਕਿੰਨਾ ਪੜ੍ਹਾਈ ਨੂੰ ਟਾਈਮ ਦੇ ਰਿਹਾ ਹੈ, ਉਹਦੇ ਤੁਹਾਨੂੰ ਪਤਾ ਲੱਗਦਾ ਪਿਆ।
ਹਾਂਜੀ ਸਰ, ਅੱਜ ਤੁਸੀਂ ਸਰਕਾਰੀ ਸਕੂਲੇ ਆਏ ਜੇ, ਪੇਰੈਂਟਸ ਮੀਟਿੰਗ ਆ, ਉਹਦੇ ਬਾਰੇ ਦੱਸਿਓ ਕੁਝ ਹੀਰਾ ਸਿੰਘ ਜੀ, ਨਾਲੇ ਆਪਣੇ ਬਾਰੇ ਦੱਸਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਮਿੰਦਰ ਸਿੰਘ ਹੀਰਾ ਅਤੇ ਮੈਂ ਇੱਕ ਸਮਾਜ ਸੇਵੀ ਆਗੂ ਹਾਂ ਜੀ। ਅੱਜ ਮਾਪੇ ਅਤੇ ਅਧਿਆਪਕ ਮਿਲਣੀ ਦੇ ਵਿੱਚ ਅੱਜ ਇੱਥੇ ਸਾਨੂੰ ਆਉਣ ਦਾ ਮੌਕਾ ਮਿਲਿਆ, ਜੋ ਕਿ ਸਕੂਲ ਬਹੁਤ ਹੀ ਸਾਫ਼ ਸੁਥਰਾ, ਬਹੁਤ ਸਫਾਈ ਦਾ ਧਿਆਨ ਰੱਖਿਆ ਗਿਆ ਹੈ ਅਤੇ ਬੱਚੇ ਵੀ।